ਜ਼ਿਲ੍ਹੇ ਭਰ ਵਿੱਚ ਮਨਾਇਆ ਜਾ ਰਿਹਾ ਆਪਰੇਸ਼ਨ ਸਿੰਦੂਰ ਦਾ ਜਸ਼ਨ, ਇੰਟਰਸਟੇਟ ਨਾਕੇ ਮਾਧੋਪੁਰ ਵਿਖੇ ਪੁਲਿਸ ਮੁਲਾਜ਼ਮਾਂ ਵਿੱਚ ਵੇਖਣ ਨੂੰ ਮਿਲਿਆ ਜੋਸ਼। ਜਿੱਥੇ ਇੱਕ ਪਾਸੇ ਪੂਰਾ ਦੇਸ਼ ਭਾਰਤੀ ਫੌਜ ਵੱਲੋਂ ਬੀਤੀ ਦੇਰ ਰਾਤ ਚਲਾਏ ਆਪਰੇਸ਼ਨ ਸਿੰਦੂਰ ਦਾ ਜਸ਼ਨ ਮਨਾ ਰਹੀ ਹੈ, ਉੱਥੇ ਹੀ ਜ਼ਿਲ੍ਹਾ ਪਠਾਨਕੋਟ ਦੇ ਮਾਧੋਪੁਰ ਇੰਟਰਸਟੇਟ ਹਾਈਟੈਕ ਨਾਕੇ ਵਿਖੇ ਤੈਨਾਤ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵਿੱਚ ਵੀ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ ਅਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਿੰਦੁਸਤਾਨ ਦੀ ਫੌਜ ਨੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ, ਜਿਸ ਦਾ ਸਾਰਾ ਦੇਸ਼ ਜਸ਼ਨ ਮਨਾ ਰਿਹਾ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਦੇ ਮੁਲਾਜ਼ਮ ਪੂਰੀ ਤਨਦੇਹੀ ਨਾਲ ਆਪਣੀ ਡਿਊਟੀ ਨਿਭਾ ਰਹੇ ਹਨ ਤਾਂ ਜੋ ਇਹ ਆਪਣਾ ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਵੇਖਣੀ ਪਵੇ। ਇਸ ਦੇ ਚਲਦਿਆਂ ਸਾਡੀ ਟੀਮ ਵੱਲੋਂ ਉਹਨਾਂ ਦੇ ਨਾਲ ਮਿਲ ਜਾਂਦਾ ਨਾ ਪੰਜਾਬ ਜੇ ਐਂਡ ਕੇ ਬਾਰਡਰ ਤੇ ਪੈਂਦੇ ਇੰਟਰਸਟੇਟ ਹਾਈ ਟੈਕ ਨਾਕਾ ਮਾਧੋਪੁਰ ਦਾ ਦੌਰਾ ਕੀਤਾ ਗਿਆ, ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਹਰ ਆਮ ਜਾਣ ਵਾਲੀ ਗੱਡੀ ਦੀ ਪੂਰੀ ਗਹਿਨਤਾ ਨਾਲ ਤਲਾਸ਼ੀ ਲਿੱਤੀ ਜਾ ਰਹੀ ਹੈ ਅਤੇ ਇਸ ਦੇ ਨਾਲ ਹੀ ਸ਼ੱਕੀ ਲੋਕਾਂ ਦੀ ਬਾਇਓਮੈਟ੍ਰਿਕ ਪਹਿਚਾਣ ਵੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਆਧਾਰ ਕਾਰਡ ਵੀ ਚੈੱਕ ਕੀਤੇ ਜਾ ਰਹੇ ਹਨ। ਇਸ ਮੌਕੇ ਨਾਕੇ ਤੇ ਤੈਨਾਤ ਮੌਜੂਦਾ ਅਧਿਕਾਰੀ ਨੇ ਦੱਸਿਆ ਕਿ ਜੰਮੂ ਕਸ਼ਮੀਰ ਤੋਂ ਆਉਣ ਵਾਲੀ ਗੱਡੀਆਂ ਵਿੱਚ ਕਮੀ ਦੇਖਣ ਨੂੰ ਮਿਲੀ ਹੈ, ਪਰ ਉੱਥੇ ਹੀ ਜਿਹੜੇ ਲੋਕ ਆ ਰਹੇ ਹਨ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਵੀ ਵੇਖਣ ਨੂੰ ਮਿਲ ਰਹੀ ਹੈ ਅਤੇ ਕਿਤੇ ਨਾ ਕਿਤੇ ਭਾਰਤ ਸਰਕਾਰ ਦਾ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਹਨ ਕਿ ਪਹਿਲਗਾਮ ਵਿੱਚ ਜੋ ਕਾਇਰਾਨਾ ਹਰਕਤ ਅੱਤਵਾਦੀਆਂ ਵੱਲੋਂ ਕੀਤੀ ਗਈ ਸੀ, ਉਸ ਦਾ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਸਾਡੀ ਫੌਜ ਨੇ ਦਿੱਤਾ ਹੈ, ਜਿਸ ਦੇ ਚਲਦਿਆਂ ਉਹ ਬਹੁਤ ਖੁਸ਼ ਹਨ। ਇਸ ਮੌਕੇ ਤੈਨਾਤ ਮੁਲਾਜ਼ਮਾਂ ਨੇ ਕਿਹਾ ਕਿ ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਹੈ। ਪੁਲਿਸ ਮੁਲਾਜ਼ਮਾਂ ਵੱਲੋਂ ਪੂਰੀ ਤਨਦੇਹੀ ਨਾਲ ਚਾਕ ਚੌਬੰਦ ਹੋ ਕੇ ਪੂਰੀ ਮੁਸਤੈਦੀ ਨਾਲ ਡਿਊਟੀ ਨਿਭਾਈ ਜਾ ਰਹੀ ਹੈ ਅਤੇ ਭਾਰਤੀ ਫੌਜ ਨਾਲ ਪੰਜਾਬ ਪੁਲਿਸ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ।
ਕੀ ਨਾਮ ਆਪਣਾ?
ਏਐਸਆਈ ਕਰਨ ਸਿੰਘ।
ਸਰ, ਕਿਦਾਂ ਨਾਕੇ ਇੰਟਰਸਟੇਟ ਨਾਕੇ ਦੇ ਮਾਧੋਪੁਰ ਤੇ ਕਿੱਦਾਂ ਦੀ ਚੈਕਿੰਗ ਚੱਲਦੀ ਪਈ ਹੈ?
ਸਰ, ਇੱਥੇ ਚੌਵੀ ਘੰਟੇ ਦੀ ਚੈਕਿੰਗ ਚੱਲਦੀ ਹੈ ਜੀ। ਨਾਕਾ ਇੰਟਰਸਟੇਟ ਜੇ ਐਂਡ ਕੇ ਦੀ ਹੱਦ ਨਾਲ ਲੱਗਦਾ ਹੈ ਔਰ ਇੱਥੇ ਬੜੀ ਗਹਿਨਤਾ ਨਾਲ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਚੌਵੀ ਘੰਟੇ ਅਸੀਂ ਤਨਦੇਹੀ ਨਾਲ ਚੈਕਿੰਗ ਡਿਊਟੀ ਕਰ ਰਹੇ ਹਾਂ ਜੀ।
ਸਰ, ਰਾਤ ਨੂੰ ਜਿਹੜਾ ਹਮਲਾ ਕੀਤਾ ਗਿਆ ਸੀ, ਉਹਦੇ ਨਾਲ ਜਨਤਾ ਨੂੰ ਕਿੰਨਾ ਕੁ ਖੁਸ਼ੀ ਦਾ ਮਾਹੌਲ ਮਿਲਦਾ ਪਿਆ?
ਸਰ, ਸਾਡੇ ਹਿੰਦੁਸਤਾਨ ਦੀ ਜਨਤਾ, ਜਿੰਨੇ ਵੀ ਇੱਥੇ ਲੋਕ ਲੰਘ ਰਹੇ ਨੇ ਔਰ ਅਦਰ ਸਟੇਟ ਦੇ ਲੋਕ ਲੰਘਦੇ ਆ, ਇੱਥੋਂ ਕਾਫੀ ਸਟੇਟਾਂ ਦੇ ਲੋਕ ਲੰਘਦੇ ਆ ਜੀ, ਹਰੇਕ ਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਹੈ ਜੀ ਕਿ ਸਾਡੇ ਦੇਸ਼ ਦੀ ਇਹ ਜੋ ਸੈਨਾ ਨੇ ਕੰਮ ਕਰ ਦਿਖਾਇਆ, ਇਹ ਵਾਕਈ ਇੱਕ ਗੌਰਵਮਈ ਕੰਮ ਹੈ ਜੀ ਔਰ ਜਿਸ ਦਾ ਆਪਰੇਸ਼ਨ ਦਾ ਨਾਮ ਸਿੰਦੂਰ ਆਪਰੇਸ਼ਨ ਰੱਖਿਆ ਗਿਆ ਜੀ। ਸਰ, ਸਾਡੀ ਪੂਰੀ ਤਿਆਰੀ ਹੈ ਜੀ, ਕਿਸੇ ਵੀ ਔਖੀ ਘੜੀ ਦੇ ਨਾਲ ਨਜਿੱਠਣ ਨੂੰ ਪੰਜਾਬ ਪੁਲਿਸ ਜਿਹੜੀ ਹੈ ਸਮਕਸ਼ ਹੈ।